Phagwara ਦੇ ਵਿੱਚ ਨਹੀਂ ਰੁਕ ਰਹੀਆਂ ਚੋਰੀ ਦੀਆਂ ਵਾਰਦਾਤਾਂ। ਦੱਸ ਦਈਏ, ਅਜਿਹਾ ਇੱਕ ਹੋਰ ਚੋਰੀ ਦਾ ਮਾਮਲਾ ਸਾਹਮਣੇ ਆਇਆ Phagwara ਦੇ ਹੁਸ਼ਿਆਰਪੁਰ ਰੋਡ ਤੋਂ, ਜਿੱਥੇ ਕਿ ਚੋਰਾਂ ਨੇ ਇੱਕ ਮੋਬਾਈਲ ਫੋਨ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਤੇ ਉੱਥੋਂ ਦੁਕਾਨ ਮਾਲਕ ਸੰਜੀਵ ਦਾ ਲੱਖਾਂ ਰੁਪਏ ਦਾ ਮੋਬਾਈਲ ਫੋਨ ਚੋਰੀ ਕਰ ਲਿੱਤਾ ਗਿਆ। ਉਹਨੇ ਦੱਸਿਆ ਕਿ ਉਹ ਰੋਜ਼ ਦੁਕਾਨ ਆਪਣੀ ਖੋਲ੍ਹਦਾ ਹੈ ਅਤੇ ਬੰਦ ਕਰਕੇ ਘਰ ਚਲਾ ਜਾਂਦਾ ਹੈ। ਉਸਨੇ ਦੱਸਿਆ ਹੈ ਕਿ ਜਦ ਉਸਨੇ ਆਪਣੀ ਦੁਕਾਨ ਵੇਖੀ ਤੇ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਸੀ, ਤਾਂ ਦੇਖਿਆ ਤਾਂ ਦੁਕਾਨ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ। ਇਸ ਤੋਂ ਬਾਅਦ ਘਟਨਾ ਪੂਰੀ ਸੀਸੀਟੀਵੀ ਵਿੱਚ ਕੈਦ ਹੁੰਦੀ ਹੈ। ਸੀਸੀਟੀਵੀ ਖੰਗਾਲੇ ਜਾਂਦੇ ਨੇ। ਪੀੜਤ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ, ਜਲਦ ਤੋਂ ਜਲਦ ਚੋਰਾਂ ਨੂੰ ਕਾਬੂ ਕਰਕੇ ਫੜਿਆ ਜਾਵੇ ਤਾਂ ਜੋ ਉਹ ਅਜਿਹਾ ਕੰਮ ਨਾ ਕਰਨ ਤੇ ਨਾ ਹੀ ਕੋਈ ਅਜਿਹੀ ਘਟਨਾ ਵਾਪਰ ਸਕੇ।
ਜੀ ਆਪਣਾ?
ਸੰਜੀਵ ਕੁਮਾਰ ਨਾਮ ਹੈ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ ਆਪਣਾ?
HS mobile shop ਹੈ ਜੀ ਆਪਣੀ ਮੰਡੀ ਦੇ ਸਾਹਮਣੇ, ਦੁਕਾਨ ਨੰਬਰ 2 GRD college market ਦੇ ਵਿੱਚ। ਰਾਤੀ ਅਸੀਂ 8:40 45 ਦੇ ਕਰੀਬ ਦੁਕਾਨ ਵਧਾ ਕੇ ਗਏ ਹਾਂ ਅਤੇ ਉਸ ਤੋਂ ਬਾਅਦ ਸਵੇਰੇ 7:45 ਵਜੇ ਮੈਨੂੰ ਆਪਣੇ ਪੜੋਸੀ ਦਾ ਫੋਨ ਆਇਆ ਵੀ ਤੁਹਾਡਾ ਸ਼ਟਰ ਟੁੱਟਾ ਹੋਇਆ। ਜਦੋਂ ਆ ਕੇ ਦੇਖਿਆ ਤਾਂ ਸ਼ਟਰ ਦੀ ਬਹੁਤ ਬੁਰੀ ਹਾਲਤ ਸੀ, ਆਸੇ ਪਾਸੇ ਸਾਰੇ ਕੁਛ ਕੰਧਾਂ ਤੋੜੀਆਂ ਹੋਈਆਂ ਸੀ ਅਤੇ ਅੰਦਰੋਂ ਮੇਰਾ ਟੱਚ ਵਾਲੇ ਫੋਨ, ਬਟਨਾਂ ਵਾਲੇ ਫੋਨ, ਇੱਕ ਮੇਰੀ ਗੋਲਕ ਪਈ ਸੀ, ਉਹਦੇ ਵਿੱਚ ਮੈਂ ਰੱਬ ਦੇ ਨਾਂ 'ਤੇ ਕੁਛ ਕੱਢਦਾ ਹੁੰਦਾ ਸੀ, ਉਹ ਪੈਸੇ, ਗੱਲੇ ਦੇ ਪੈਸੇ, ਲੈਪਟੋਪ। ਬਾਕੀ ਹਜੇ ਦੇਖ ਰਹੇ ਹਾਂ ਹੋਰ ਕੀ ਕੀ ਸਮਾਨ ਦਾ।
ਟੋਟਲ ਸਰ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਟੋਟਲ ਨੁਕਸਾਨ 3-4 ਲੱਖ ਦੇ ਕਰੀਬ ਹੈਗਾ ਜੀ।
ਅਤੇ ਮਤਲਬ ਕਿ ਰਿਪੇਅਰ ਕਰਨ ਵਾਲੇ ਕੈਮਰੇ ਸੀ ਜਾਂ ਦੂਜਾ ਆਪਣਾ?
ਰਿਪੇਅਰ ਵਾਲੇ ਫੋਨ ਵੀ, 5-7 ਫੋਨ ਰਿਪੇਅਰ ਵਾਲੇ ਵੀ ਹਜੇ ਟਰੇਸ ਹੋਏ ਆ, ਹਜੇ ਟਰੇਸ ਕਰਦੇ ਪਏ ਆ ਹਜੇ।
ਹਾਂਜੀ।
ਜਿੱਦਾਂ ਘੱਟ ਤੋਂ ਘੱਟ ਅੰਦਰ ਜਿਹੜੇ ਰਿਪੇਅਰ ਵਾਲੇ 15 ਫੋਨ ਪਏ ਸੀ ਸਾਡੇ।
ਅਤੇ ਸਰ ਕੋਈ CCTV ਕੈਮਰੇ 'ਚ ਬੰਦੇ ਆਏ ਆ?
CCTV ਦੇ ਵਿੱਚ ਇੱਕ ਬੰਦਾ ਦਿਖ ਰਿਹਾ ਅੰਦਰ ਦਾ, ਬਾਹਰ ਦਾ ਕੁਛ ਟਰੇਸ ਨਹੀਂ ਹੋ ਰਿਹਾ ਬਾਹਰੋਂ ਕਿੱਦਾਂ। ਇੱਕ ਬੰਦਾ ਅੰਦਰ ਤਸੱਲੀ ਨਾਲ ਸਾਰੇ ਦਰਾਜ ਦਰੂਜ ਦੇਖ ਰਿਹਾ, ਖੋਲ੍ਹ ਲਿਆ ਚੰਗੀ ਤਰ੍ਹਾਂ, ਮਤਲਬ ਗੱਲੇ ਦਾ ਕੈਸ਼ ਵੀ ਲੈ ਗਏ, ਉਹਦੇ ਵਿੱਚ ਵੀ ਘੱਟੋ ਘੱਟ 8-10 ਹਜ਼ਾਰ ਰੁਪਇਆ ਪਿਆ ਸੀਗਾ। ਅਗਲੇ ਦਿਨ ਪੇਮੈਂਟ ਕਰਨੀ ਸੀ ਵਪਾਰੀ ਦੀ।
ਅਤੇ ਸਰ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਲਈ ਸਵੇਰੇ ਅਸੀਂ ਜਦੋਂ ਮੈਨੂੰ ਪਤਾ ਲੱਗਾ 7:45 ਵਜੇ ਆਉਂਦੇ ਹੀ ਅਸੀਂ 100 ਨੰਬਰ 'ਤੇ ਫੋਨ ਕਰਤਾ ਸੀ। ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਫੋਨ ਫਿਰ ਵੀ ਕੀਤਾ, ਹਜੇ ਸ਼ਾਇਦ ਉਹਨਾਂ 'ਚ ਕੋਈ ਵੀ ਮੁਲਾਜ਼ਮ ਪਹੁੰਚਿਆ ਨਹੀਂ ਅਤੇ ਅਸੀਂ ਇਸ ਕਰਕੇ ਆਪਣਾ ਨੁਕਸਾਨ ਦੇਖਣ ਲਈ ਸ਼ਟਰ ਉੱਪਰ ਚੱਕ ਕੇ ਤਾਂ ਅੰਦਰਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਜਿੱਦਾਂ ਸਰ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਅਤੇ ਕੀ ਪ੍ਰਸ਼ਾਸਨ ਕੋਲ ਆਪਾਂ ਮੰਗ ਰੱਖਦੇ ਹਾਂ?
ਪ੍ਰਸ਼ਾਸਨ ਨੂੰ ਇਹੀ ਕਹਿੰਦੇ ਵੀ ਸਾਰੇ ਸਰਕਾਰੀ ਮੁਲਾਜ਼ਮਾਂ ਨੂੰ ਦੁਕਾਨਦਾਰਾਂ ਦੇ ਟੈਕਸਾਂ ਨਾਲ ਸੈਲਰੀਆਂ ਮਿਲਦੀਆਂ, ਕਮ ਸੇ ਕਮ ਸਾਨੂੰ ਸੇਫਟੀ ਤਾਂ ਦਿੱਤੀ ਜਾਵੇ। ਅਸੀਂ ਤਾਂ ਟੈਕਸ ਗੌਰਮੈਂਟ ਨੂੰ ਇਸੇ ਕਰਕੇ ਦੇ ਰਹੇ ਹਾਂ ਵੀ ਸਾਨੂੰ ਸ਼ਹਿਰ ਦੇ ਵਿੱਚ ਸਿਵਲਾਈਜ਼ਡ ਪਰਸਨ ਵਾਂਗੂ ਰਹਿਣ ਦੀ ਸਹੂਲਤਾਂ ਮਿਲਣ, ਪਰ ਲੱਗਦਾ ਵੀ ਅਸੀਂ ਜਿਹੜਾ ਕਮਾ ਰਹੇ ਹਾਂ ਉਹ ਇੱਦਾਂ ਹੀ ਗਵਾ ਰਹੇ ਹਾਂ ਅਤੇ ਕਿਰਪਾ ਕਰਕੇ ਮਤਲਬ ਅੱਗੇ ਆਉਣ ਵਾਲੇ ਸਮੇਂ ਵਿੱਚ ਸਾਨੂੰ ਸੁਰੱਖਿਅਤ ਕੀਤਾ ਜਾਵੇ।
ਸਰ ਕਿਸ ਰੋਡ ਦੇ ਉੱਪਰ ਦੁਕਾਨ ਹੈ ਆਪਣੀ?
ਹੁਸ਼ਿਆਰਪੁਰ ਰੋਡ, ਚੀਟ ਦਾਣਾ ਮੰਡੀ ਦੇ ਸਾਹਮਣੇ, ਹੁਸ਼ਿਆਰਪੁਰ ਰੋਡ, 2 ਨੰਬਰ ਦੁਕਾਨ ਹੈ, GRD college market.